ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਅਸਥਾਨਾਂ ਤੇ ਗੁਰੂ ਦੀਆਂ ਸੰਗਤਾਂ ਦੀਆਂ ਬੇਹੱਦ ਰੌਣਕਾਂ ਲੱਗ ਰਹੀਆਂ ਨੇ, ਜੋ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਕਿ ਹਾੜ ਦਾ ਮਹੀਨਾ ਚੱਲ ਰਿਹਾ ਹੈ, ਇੰਨੀ ਜ਼ਿਆਦਾ ਤਪਸ਼ ਪੈ ਰਹੀ ਹੈ, ਇੰਨਾ ਜ਼ਿਆਦਾ ਤਾਪਮਾਨ ਵਧਿਆ ਹੈ ਤੇ ਸੰਗਤ ਦੇ ਵਿੱਚ ਇੱਥੇ ਕੋਈ ਘਾਟ ਨਹੀਂ। ਸੰਗਤ ਬੇਹੱਦ ਚਾਅ ਦੇ ਨਾਲ, ਬੜੇ ਭਰੋਸੇ, ਵਿਸ਼ਵਾਸ, ਸ਼ਰਧਾ ਭਾਵਨਾ ਦੇ ਨਾਲ ਸ਼ਹੀਦਾਂ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨਤਮਸਤਕ ਸੰਗਤਾਂ ਹੋ ਰਹੀਆਂ ਨੇ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਕਿ ਦੇਖੋ ਆ ਸੜਕਾਂ ਦੇ ਉੱਪਰ, ਸੜਕ ਦੇ ਉੱਪਰ ਆ ਜੋੜਾ ਘਰ ਲੱਗਾ ਪਿਆ ਹੈ ਤੇ ਇਸ ਤੋਂ ਪਿੱਛੇ ਵੀ ਸੁਲਤਾਨਵਿੰਡ ਚੌਂਕ ਵਾਲੀ ਸਾਈਡ ਤੇ ਵੀ ਜੋੜੇ ਘਰ ਬਣੇ ਹੋਏ ਨੇ ਤੇ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਗਰਮੀ ਦੇ ਵਿੱਚ ਵੀ ਨਤਮਸਤਕ ਇੱਥੇ ਹੋ ਰਹੀਆਂ ਨੇ। ਅਜੇ ਸਮਾਂ ਕੋਈ ਜ਼ਿਆਦਾ ਨਹੀਂ ਹੋਇਆ, ਅਜੇ ਤਕਰੀਬਨ ਗਿਆਰਾਂ ਵਜੇ ਦਾ ਟਾਈਮ ਹੋਇਆ ਆ ਤੇ ਬਾਰਾਂ ਵਜੇ ਇੱਥੇ ਗੁਰਬਾਣੀ ਦੇ ਜਾਪ ਆਰੰਭ ਹੋਣੇ ਨੇ। ਤੇ ਦੇਖੋ ਜੋੜੇ ਘਰ, ਜੋੜੇ ਘਰ ਇੱਥੇ ਬਣੇ ਨੇ। ਇਧਰਲੀ ਸਾਈਡ ਸਾਰੇ ਮੋਟਰਸਾਈਕਲ ਲੱਗੇ ਨੇ, ਸਾਰੀ ਸੜਕ ਇਹ ਭਰ ਜਾਣੀ ਹੋਰ ਇੱਕ ਘੰਟੇ ਤੱਕ, ਇੱਕ ਘੰਟੇ ਤੱਕ ਇਹ ਵੀ ਸੜਕ ਜਿਹੜੀ ਭਰ ਜਾਣੀ ਆ। ਤੇ ਸੰਗਤਾਂ ਦੇ ਵਿੱਚ ਬੜੀ ਸ਼ਰਧਾ ਤੇ ਬੜੀ ਭਾਵਨਾ ਤੇ ਇੱਥੇ ਗੁਰਬਾਣੀ ਦਾ ਜਾਪ ਕਰਦੀਆਂ ਨੇ। ਚੁਪਹਿਰਾ ਸਾਹਿਬ ਲੱਗਦਾ ਹੈ ਤੇ ਕਈਆਂ ਨੂੰ ਬੜੀ ਅਲਰਜੀ ਹੁੰਦੀ ਇੱਥੇ ਕਿ ਸ਼ਹੀਦਾਂ ਸਾਹਿਬ ਸੰਗਤ ਕਿਉਂ ਜੁੜਦੀ ਆ ਐਤਵਾਰ, ਇੱਥੇ ਕਿਉਂ ਚੁਪਹਿਰਾ ਲੱਗਦਾ, ਬਾਣੀ ਕਿਉਂ ਪੜ੍ਹੀ ਜਾਂਦੀ ਆ। ਇਹ ਗੁਰਬਾਣੀ ਦੇ ਵੀ ਉਲਟ ਹੋ ਗਏ ਲੋਕ ਕਿ ਜੇ ਗੁਰਬਾਣੀ ਪੜ੍ਹਨ ਵਾਸਤੇ ਕੋਈ ਗੁਰੂ ਘਰ ਦੇ ਵਿੱਚ ਸੰਗਤ ਜੁੜਦੀ ਆ ਤੇ ਇਹਦੇ ਤੋਂ ਵੀ ਅਲਰਜੀ ਹੁੰਦੀ ਆ। ਉਹਨਾਂ ਲੋਕਾਂ ਨੂੰ ਅਲਰਜੀ ਤੇ ਹੋਣੀ ਹੋਣੀ ਆ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਜਿਵੇਂ ਨਕਲੀ ਪਾਸਟਰ ਬਣੇ ਹੋਏ ਤੇ ਬੜੇ ਪਖੰਡ ਕਰ ਕਰਕੇ ਲੋਕਾਂ ਨੂੰ ਇਕੱਠਿਆਂ ਕਰ ਰਹੇ ਆ, ਉਹਨਾਂ ਨੂੰ ਤੇ ਅਲਰਜੀ ਹੋਣੀ ਹੋਣੀ ਆ ਕਿ ਐਤਵਾਰ ਇੱਥੇ ਇੰਨਾ ਇਕੱਠ ਕਿਉਂ ਹੁੰਦਾ। ਤੇ ਜਿਹੜੇ ਆਪਣੇ ਲੋਕ ਸਿੱਖਾਂ ਦੇ ਵਿੱਚੋਂ ਜਿਹੜੇ ਕਈ ਪ੍ਰਚਾਰਕ, ਕਈ ਵਿਦਵਾਨ ਬੜੇ ਨੇ ਬਣੇ ਨੇ ਆਪਣੇ ਆਪ ਦੇ ਵਿੱਚ, ਤੇ ਉਹ ਵੀ ਉਹਨਾਂ ਨੂੰ ਵੀ ਅਲਰਜੀ ਹੋ ਰਹੀ ਹੈ। ਪਰ ਇਹ ਗੁਰੂ ਦੇ ਦਰ ਤੇ ਹਮੇਸ਼ਾ ਸੰਗਤਾਂ ਜੁੜਦੀਆਂ ਆਈਆਂ ਨੇ ਤੇ ਜੁੜਦੀਆਂ ਰਹਿਣੀਆਂ ਨੇ, ਭਾਵੇਂ ਉਹ ਪੰਜਾਬ ਦੀ ਧਰਤੀ ਹੈ ਤੇ ਭਾਵੇਂ ਉਹ ਪੰਜਾਬ ਤੋਂ ਬਾਹਰ, ਜਿੱਥੇ ਵੀ ਗੁਰੂ ਦਾ ਘਰ ਆ ਕੋਈ, ਤੇ ਉੱਥੇ ਸੰਗਤ ਜੁੜਨੀ ਜੁੜਨੀ ਆ। ਅਜੇ ਬਾਰਾਂ ਵਜੇ ਗੁਰਬਾਣੀ ਦੇ ਜਾਪ ਆਰੰਭ ਹੋਣੇ ਨੇ ਤੇ ਸੰਗਤਾਂ ਜਿਹੜੀਆਂ ਬੜੀ ਚੜ੍ਹਦੀ ਕਲਾ ਦੇ ਨਾਲ ਸ਼ੁਰੂ ਹੋ ਜਾਂਦੀਆਂ ਆਉਣੀਆਂ। ਤੇ ਤੁਹਾਨੂੰ ਇਹ ਸਾਰੇ ਦਰਸ਼ਨ ਕਰਵਾ ਰਹੇ ਆ। ਦੇਖੋ ਅਜੇ ਬਾਹਰ-ਬਾਰ
ਕਤਲੇਆਮ ਕਰਨ ਵਾਲੇ ਲੋਕ ਜਿਉਂਦੇ ਨੇ, ਅੱਜ ਵੀ ਉਹਨਾਂ ਲੋਕਾਂ ਦੇ ਅੰਦਰ ਉਹ ਜ਼ਹਿਰ ਮੌਜੂਦ ਹੈ ਕਿ ਜਿਨ੍ਹਾਂ ਲੋਕਾਂ ਨੇ ਚੁਰਾਸੀ ਵਿੱਚ ਸਿੱਖਾਂ ਦੇ ਘਰਾਂ ਵਿੱਚ ਪੈਰ ਪਾਏ, ਸਿੱਖਾਂ ਦੇ ਘਰ ਲੁੱਟੇ, ਸਿੱਖਾਂ ਦੇ ਘਰਾਂ ਨੂੰ ਅੱਗਾਂ ਲਾਈਆਂ।
ਦੇਖੋ ਸੇਵਾਦਾਰ ਸੇਵਾ ਕਰ ਰਹੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ। ਆ ਦੇਖੋ ਇੱਥੋਂ ਲਾਈਨ ਸ਼ੁਰੂ ਹੋ ਗਈ ਆ ਅੰਦਰ ਦਰਸ਼ਨ ਕਰਨ ਵਾਲਿਆਂ ਦੀ, ਮੱਥਾ ਟੇਕਣ ਵਾਲਿਆਂ ਦੀ, ਸੰਗਤਾਂ ਦੀ ਇੱਥੋਂ ਲਾਈਨ ਸ਼ੁਰੂ ਹੋ ਗਈ ਬਾਹਰੋਂ ਹੀ। ਦੇਖੋ ਉਹ ਸਾਹਮਣੇ, ਉਹ ਸਾਹਮਣੇ ਅਸਥਾਨ, ਅੰਦਰ ਐਂਟਰੀ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ। ਵੇਖੋ ਕੂਲਰ ਬਾਹਰ ਤੱਕ ਲੱਗੇ ਨੇ। ਆਹ ਸੰਗਤਾਂ ਇੱਥੋਂ ਸ਼ੁਰੂ ਹੋ ਗਈਆਂ, ਲਾਈਨ ਇੱਥੇ ਬਣ ਕੇ ਸ਼ੁਰੂ ਹੋ ਗਈ ਅੰਦਰ ਜਾਣ ਦੇ ਲਈ, ਤੇ ਹੋਰ ਇੱਕ ਘੰਟੇ ਤੱਕ ਇਹ ਲਾਈਨ ਹੋਰ ਪਿੱਛੇ ਚਲੀ ਜਾਣੀ। ਆ ਸਾਡੇ ਵੀਰ ਸਾਰੇ ਪੱਖਾ ਝੱਲਣ ਡਏ, ਸੇਵਾ ਕਰਨ ਡਏ ਆ।
ਸ਼ਸਤਰ ਵਿੱਦਿਆ ਵਿੱਚ ਆਪਣੇ ਬੱਚਿਆਂ ਨੂੰ ਨਿਪੁੰਨ ਕਰੀਏ ਤੇ ਇਹੋ
ਅੰਦਰ ਡੱਕ ਡੱਕ ਕੇ ਲੰਘਾਉਣ ਡਏ ਵੇਖੋ ਬਾਂਸਾਂ ਦੇ ਨਾਲ।
ਕਿ ਜੇ ਕਿਤੇ ਕੋਈ ਦੁਸ਼ਟ, ਕੋਈ ਨੀਵੀਂ ਬਿਰਤੀ, ਕੋਈ ਕਤਲੇਆਮ ਦੀ ਭਾਵਨਾ ਮਨ ਦੇ ਵਿੱਚ ਲੈ ਕੇ ਰੱਖਣ ਵਾਲਾ, ਕਿਸੇ ਪ੍ਰਕਾਰ ਦੀ ਕੋਈ ਐਸੀ ਸ਼ਰਾਰਤ ਕਰਨ ਦਾ ਕੋਈ
ਬੜੀ ਚੜ੍ਹਦੀ ਕਲਾ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ ਕਾਲਿਆ ਕਾ ਕਿਸ ਨਾ ਵਸਾਏ। ਇਹ ਜਿਹੜੀ ਸੇਵਾ ਆ ਬੜੀ ਵੱਡੀ ਸੇਵਾ ਆ, ਸੰਗਤਾਂ ਦੀ ਸੇਵਾ ਬੜੀ ਵੱਡੀ ਸੇਵਾ ਆ। ਜਿਸ ਤਰ੍ਹਾਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸੇਵਾ ਕੀਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੇਵਾ ਕੀਤੀ, ਸਾਧ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਬੜੀ ਚੜ੍ਹਦੀ ਕਲਾ ਜੀ। ਬੜੀ ਚੜ੍ਹਦੀ ਕਲਾ। ਤੇ ਇਹ ਚੁਪਹਿਰਾ ਲੱਗਦਾ ਹੈ ਹਰ ਐਤਵਾਰ, ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਜਿੰਨੀ ਗੁਰੂ ਸਾਹਿਬ ਨੇ ਸਾਨੂੰ ਸਮਰੱਥਾ ਦਿੱਤੀ ਆ, ਬਲ ਦਿੱਤਾ ਆ, ਅਸੀਂ ਵੀ ਸੰਗਤਾਂ ਦੇ ਸਹਿਯੋਗ ਨਾਲ ਜੋ ਲੰਗਰ ਦੀ ਸੇਵਾ ਕਰ ਰਹੇ ਆ, ਜਿੰਨੀ ਗੁਰੂ ਮਹਾਰਾਜ ਕਰਵਾਉਣਗੇ, ਜਿੰਨਾ ਸਮਾਂ ਕਰਵਾਉਣਗੇ, ਤੇ ਸੇਵਾ ਦੇ ਵਿੱਚ ਜੁੜੇ ਆ। ਗੁਰੂ ਮਹਾਰਾਜ ਕਿਰਪਾ ਕਰਨ ਤੇ ਨਾਲ ਦੀ ਨਾਲ ਗੁਰਮਤਿ ਦਾ ਪ੍ਰਚਾਰ, ਗੁਰਸਿੱਖੀ ਦਾ ਪ੍ਰਚਾਰ ਉਹ ਵੀ ਕਰ ਰਹੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਆਓ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।